ਸਰਕਾਰੀ ਗਲੀ ਨੂੰ ਪੁੱਟ ਕੇ ਗਲੀ ਵਿੱਚ ਆਪਣੀ ਮਰਜ਼ੀ ਨਾਲ ਲਾ ਦਿੱਤਾ ਕੁਝ ਲੋਕਾਂ ਨੇ ਗੇਟ, ਕਾਰਵਾਈ ਕਰਨ ਲਈ ਪੁੱਜੇ ਬਲਾਕ ਅਫਸਰ ਨੇ ਕੀਤੀ ਮੀਡੀਆ ਸਾਹਮਣੇ ਗੋਲ-ਮੋਲ ਗੱਲ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਮੁੰਡਾ ਪਿੰਡ ਤੋਂ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਨੂੰ ਉਡਾਉਣ ਵਾਲਾ ਸਾਹਮਣੇ ਆਇਆ ਹੈ। ਮੀਡੀਆ ਸਾਹਮਣੇ ਬੋਲਦੇ ਹੋਏ ਗੁਰਲਾਲ ਸਿੰਘ ਲਾਲੀ ਨੇ ਦੱਸਿਆ ਕਿ ਸਾਡੇ ਪਿੰਡ ਦੇ ਕੁਝ ਲੋਕਾਂ ਨੇ ਕਾਨੂੰਨ ਨੂੰ ਟਿੱਚ ਜਾਣਦੇ ਹੋਏ ਆਪਣੀ ਮਰਜ਼ੀ ਨਾਲ ਸਰਕਾਰੀ ਗਲੀ ਨੂੰ ਪੁੱਟ ਕੇ ਗੇਟ ਲਗਾ ਲਿਆ। ਦੱਸ ਦਈਏ ਕਿ ਸ਼ਿਕਾਇਤਕਰਤਾ ਵੱਲੋਂ ਉੱਚ ਅਧਿਕਾਰੀਆਂ ਨੂੰ ਦਰਖਾਸਤਾਂ ਦੇਣ ਤੋਂ ਬਾਅਦ ਵੀ ਮੌਕਾ ਵੇਖਣ ਲਈ ਪਹੁੰਚੇ ਬਲਾਕ ਅਫਸਰ ਚੋਹਲਾ ਸਾਹਿਬ ਵੱਲੋਂ ਮੀਡੀਆ ਸਾਹਮਣੇ ਗੋਲਮੋਲ ਗੱਲ ਕਰਕੇ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਗਈ। ਉਧਰ ਸ਼ਿਕਾਇਤਕਰਤਾ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਸਰਕਾਰੀ ਗਲੀ ਨੂੰ ਪੁੱਟਣ ਅਤੇ ਜਾਂਚ ਕਰ ਰਹੇ ਅਧਿਕਾਰੀਆਂ ਤੇ ਕਾਰਵਾਈ ਕਰਨ ਦੀ ਹੀ ਮੰਗ ਕਰ ਦਿੱਤੀ। ਇਸ ਮੌਕੇ ਤੇ ਦੇਖੋ ਤੁਸੀਂ ਕੀ ਹੈ ਕਹਿਣਾ।
ਸਰਪੰਚ ਜਦੋਂ ਸੈਕਟਰੀ ਦੱਸ ਗਿਆ, ਸਰਪੰਚ ਦਾ ਫਰਜ਼ ਬਣਦਾ ਇਹਨਾਂ ਲੈ ਕੇ ਦੇ ਕੇ ਆਵਾਂ। ਦੇ ਕੇ ਗਿਆ ਨਹੀਂ ਨਾ ਲੈ ਕੇ ਦੇ ਕੇ ਗਿਆ।
ਬਣਦਾ ਸੀਗਾ, ਪਰ ਉਦੋਂ ਦੇ ਗਿਆ ਜਿੱਦਾਂ ਆਪਾਂ।
ਇਹ ਸੁਣ ਤੇ ਲਓ ਮੇਰੀ, ਨਹੀਂ ਨਾ ਲੈ ਕੇ ਦੇ ਕੇ ਗਿਆ।
ਹਾਂ
ਫਿਰ ਤੁਸੀਂ ਗਿਆਰਾਂ ਵਜੇ ਦਾ ਟਾਈਮ ਦਿੱਤਾ, ਅਸੀਂ ਗਿਆਰਾਂ ਵਜੇ ਤੁਹਾਡੇ ਕੋਲ ਪਹੁੰਚੇ ਆ ਨਾ, ਲਿਖਤੀ ਲੈ ਕੇ ਸਾਰਾ ਕੁਝ ਆਪਦਾ ਬੈਠੇ ਆ ਨਾ।
ਹਾਂ ਪਹੁੰਚੇ।
ਸਰਪੰਚ ਗਿਆਰਾਂ ਵਜੇ ਤੱਕ ਲਿਖਤੀ ਕਿਉਂ ਨਹੀਂ ਲੈ ਕੇ ਆਇਆ? ਕਿਉਂ ਸਰਪੰਚ ਦੀ ਸ਼ਾਮਾਂ ਤੱਕ ਤੁਸੀਂ ਵੇਟ ਕਰਨ ਦੇ ਜੇ?
ਸਰਪੰਚ ਆ ਕੇ ਗਿਆ, ਕਹਿੰਦਾ ਮੈਂ ਲੈ ਕੇ ਆਨਾ।
ਕਿਉਂ ਪਹਿਲਾਂ ਕਿਉਂ ਨਹੀਂ ਲੈ ਕੇ ਆਏ ਜਦੋਂ ਤੁਸੀਂ ਟਾਈਮ ਫਿਰ?
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਵੀ ਤਾਂ ਉੱਥੇ ਹੀ ਲਿਖਾਇਆ, ਲੈ ਕੇ ਤਾਂ ਤੁਸੀਂ ਵੀ ਨਹੀਂ ਆਏ ਸੀਗੇ, ਲਿਖਾਇਆ ਤਾਂ ਉੱਥੇ ਹੀ ਹੈ ਨਾ।
ਕਿੱਥੇ ਅਸੀਂ ਲਿਖ ਕੇ ਅਸੀਂ ਲਿਖਤੀ ਸ- ਜੋ ਲਿਆਉਣਾ ਸੀ ਅਸੀਂ ਲੈ ਕੇ ਆਏ ਹਾਂ।
ਨਹੀਂ ਨਹੀਂ, ਪਰਮਜੀਤ ਨੇ।
ਤੇ ਬਣਾ ਦੇਣੇ ਨਾ ਤੁਸੀਂ ਲਾਓ ਨਾ ਅਸੀਂ
ਮੈਂ ਲਿਖਤ ਕਰ ਲਓ
ਨਾ
ਲਾਉਂਦੇ।
ਪੰਚਾਇਤ ਚ।
ਤੁਸੀਂ ਇੱਟਾਂ ਲਾਓ ਤੇ ਉਹ ਬੂਹਾ ਲਾਓ, ਨਾ ਉਹ ਲਾਉਣਗੇ।
ਬਸ ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਉਹ ਉਹ ਨਹੀਂ, ਉਹ ਵੀ ਨਹੀਂ ਲਾਉਂਦੇ, ਉਹਨੂੰ ਕੰਧ ਕਰਨ ਸਿੱਧੀ ਉਹ।
ਨਹੀਂ ਨਹੀਂ
ਉਹ ਸਿੱਧੀ ਉਹ ਉਧਰ
ਆਹ ਕੰਧ ਕਰਨਗੇ ਤੇ
ਇੱਕ
ਕੰਧ
ਦਾ ਤੈਨੂੰ ਕੀ ਠੇਕਾ?
ਮਿੰਟ
ਕਰੋ ਤੁਸੀਂ, ਕੰਧ ਆਪਣੀ ਕਰ ਲਓ ਤੁਸੀਂ।
ਨਹੀਂ ਨਹੀਂ, ਜੇ ਉਹ
ਇੱਕ ਮਿ- ਇੱਕ ਮਿੰਟ ਰੋਜਾ ਯਾਰ ਬਾਪੂ, ਇੱਕ ਮਿੰਟ, ਇੱਕ ਮਿੰਟ ਰੋਜਾ ਯਾਰ ਚਾਚਾ, ਇੱਕ ਮਿੰਟ ਰੋਜਾ ਯਾਰ, ਇੱਕ ਮਿੰਟ
ਨਹੀਂ, ਉਹ ਕੰਧ ਕਰਨੀ ਪੈਣੀ ਉਹਨਾਂ ਨੂੰ, ਕੰਧ ਕਰਨਗੇ ਉਹ।
ਆਹ ਮੈਂ ਵੀ ਨਹੀਂ ਲਾਉਂਦਾ।
ਰੋਜਾ।
ਕੰਧ ਕਰਨੀ ਪੈਣੀ ਉਹਨਾਂ ਨੂੰ।
ਕੰਧ ਕਰਨ ਉਹ ਆਪਦੀ ਵੱਖਰੀ ਚੀਜ਼ ਆ। ਚਲੋ ਆਪਾਂ ਇਸ ਚੀਜ਼ ਦੇ ਆਧਾਰ ਤੇ ਵੀ ਤੁਰ ਪੈਨੇ ਆ। ਜੇ ਸਚਾਈ ਨੂੰ ਲੈ ਕੇ ਚੱਲੀਏ ਤੇ ਆਹ ਕੰਧ ਵਾ, ਗਲੀ ਆ, ਆਪਾਂ ਇਹ ਗਲੀ ਨੂੰ ਗੇਟ ਨਹੀਂ ਕੱਢ ਸਕਦੇ।
ਪਰਾਂ ਛੋਟੇ।
ਤੁਸੀਂ ਦੱਸ ਦਿਓ ਵੀਡੀਓ ਸਾਹਿਬ।
ਉਹ ਫੇਰ ਫੇਰ ਰੇੜਕਾ ਤੁਹਾਡਾ ਨੀ ਨਿਬੜਨਾ ਫੇਰ ਤੁਸੀਂ ਇਹ।
ਉਹ ਨਹੀਂ, ਉਹ ਸਾਂਝੇ ਤੇ ਬਣਦਾ ਵਾ, ਚਲੋ ਬੰਨੇ
ਚਲੋ ਨਹੀਂ ਨਿਬੜਦਾ ਕੋਈ ਗੱਲ ਨਹੀਂ ਜੀ।
ਨਹੀਂ, ਹੁਣ ਤੁਹਾਡਾ ਇੱਧਰ ਗੇਟ ਨਹੀਂ ਹੈਗਾ। ਜੇ ਤੇ ਤੁਸੀਂ ਫੈਸਲਾ ਨਿਬੇੜਨਾ, ਤੁਸੀਂ ਵੀ ਨਾ ਲਾਓ ਤੇ ਉਹ ਗੇਟ ਉਹ ਵੀ ਲਾ ਲੈਂਦੇ।
ਭਾਜੀ ਇਹ ਫੈਸਲਾ ਤੇ ਇੱਕ ਮਹੀਨਾ ਇੱਕ ਮਹੀਨਾ ਪਹਿਲਾਂ ਦਾ ਨਿਬੜਿਆ ਸੀ, ਅਸੀਂ ਮਹੀਨਾ ਹੋ ਗਿਆ ਤੇ ਵੀ ਤੁਰੰਤ
ਤੇ ਗੱਲ ਨਿਬੜ। ਜੇ ਤੇ ਤੁਹਾਂ ਇਹੋ ਰੱਖਣਾ ਕੰਜਰਖਾਨਾ ਵੀ ਅਸੀਂ ਵੀ ਲਾਉਣਾ।
ਕੀ ਮਾਮਲਾ ਸਾਰਾ ਇਹ ਜਿਹੜਾ ਬਾਰ-ਬਾਰ ਤੁਹਾਨੂੰ ਚੱਕਰ ਮਾਰਨੇ ਪੈਂਦੇ ਦਫ਼ਤਰ 'ਚ?
ਪਟਾਓ। ਇਹ ਮਸਲਾ ਜੀ ਗਲੀ ਦਾ ਵਾ। ਗਲੀ ਇਦਾਂ ਹੀ ਇੱਕ ਸੌ ਤੀਹ ਫੁੱਟ ਲੰਬਾਈ ਸੀ ਉਹ ਖੰਭੇ ਤੱਕ।
ਹੂੰ
ਇਹਨਾਂ ਨੇ ਕੀਤਾ ਵਾ ਸੱਤਰ ਫੁੱਟ ਤੇ ਲਿਆਣ ਕੇ ਤੇ ਆਪਦਾ ਗੇਟ ਲਾਤਾ ਵਾ, ਜਿਹੜੇ ਬਿਲਕੁਲ ਵੀ ਧੱਕੇਸ਼ਾਹੀ ਆ।
ਹੂੰ
ਇਹ ਬਜ਼ੁਰਗ ਆ, ਬੱਚੇ ਇਹਨਾਂ ਦੇ ਬਾਹਰ ਆ, ਤੇ ਇਹ ਇਹਨਾਂ ਨੇ ਕੀ ਕੀਤਾ, ਇੱਥੇ ਲਿਆਣ ਕੇ ਲਾਤਾ ਤੇ ਇੱਟਾਂ ਜਿਹੜੀਆਂ ਵਾ ਆਪਦੀ ਬਿਨਾਂ ਮਨਜ਼ੂਰੀ ਤੋਂ ਹੀ ਜਿਹੜੇ ਸਰਪੰਚ ਦੀ ਸਹਿਮਤੀ ਨਾਲ ਪੁੱਟੀਆਂ ਗਈਆਂ ਵਾ।
ਹੂੰ
ਤੇ ਅਸੀਂ ਪ੍ਰਸ਼ਾਸਨ ਦੇ ਅਗਾੜੀ ਅਪੀਲ ਕੀਤੀ, ਡੀਸੀ ਸਾਹਿਬ ਨੂੰ ਵੀ ਪੇਸ਼ ਹੋਏ ਹਾਂ ਤੇ ਉੱਥੇ ਵੀ ਉਹਨਾਂ ਮੁੜ ਕੇ ਏਡੀਸੀ ਸਾਹਿਬ ਨੇ ਵੀ ਆਪਣਾ ਬੀਡੀਓ ਸਾਹਿਬ ਨਾਲ ਗੱਲ ਕੀਤੀ ਸੀ ਤੇ ਇਹਨਾਂ ਨੇ ਵੀ ਚਲੋ ਕਿਹਾ ਵਾ ਵੀ ਇਹਨਾਂ ਬਿਨਾਂ ਮਨਜ਼ੂਰੀ ਤੋਂ ਜਿਹੜੀਆਂ ਇੱਟਾਂ ਪੁੱਟੀਆਂ ਵਾ ਤੇ ਗੇਟ ਜਿਹੜਾ ਵਾ ਨਜਾਇਜ਼ ਲੱਗਾ ਵਾ, ਇਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪਟਾ ਦਾਂਗੇ।
ਹੂੰ ਕੀ ਸਰਕਾਰੀ ਗਲੀ ਦੀਆਂ ਜਿਹੜੀਆਂ ਇੱਟਾਂ ਪੁੱਟ ਕੇ ਘਰ ਲੈ ਗਏ?
ਹਾਂਜੀ, ਘ- ਕੁਝ ਘਰ ਲੈ ਗਏ, ਕੁਝ ਆ ਪਈਆਂ ਵਾ।
ਹੂੰ
ਪਹਿਲੀ ਗੱਲ ਤੇ ਇਹ ਆ ਜੀ, ਵੇਖੋ ਜਿਹੜੀ ਬਿਨਾਂ ਮਨਜ਼ੂਰੀ ਤੋਂ ਆਪਾਂ ਗਲੀ ਪੁੱਟਦੇ ਹਾਂ, ਆਪਾਂ ਨੂੰ ਅਧਿਕਾਰ ਹੀ ਨਹੀਂ।
ਹੂੰ
ਜੇ ਕਾਨੂੰਨ ਦੇ ਹਦਾਇਤਾਂ ਦੇ ਚੱਲੀਏ, ਇਹਦੀ ਮਨਜ਼ੂਰੀ ਬੜੀ ਥਾਵਾਂ ਤੋਂ ਲੈਣੀ ਪੈਂਦੀ ਆ।
ਤੇ ਅਸੀਂ ਬੀਡੀਓ ਸਾਹਿਬ ਨੂੰ ਵੀ ਕਿਹਾ ਸੀ, ਬੀਡੀਓ ਸਾਹਿਬ ਨੇ ਲਿਖ ਕੇ ਥਾਣੇ ਨੂੰ ਦਿੱਤਾ ਵਾ ਵੀ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਵੇ ਤੇ ਗੇਟ ਵੀ ਪਟਾਇਆ ਜਾਵੇ। ਤੇ ਬੀਡੀਓ ਸਾਹਿਬ ਵੀ ਆਏ ਆ ਤੇ ਉਹ ਕੁਝ ਮੰਗ ਰੱਖਦੇ ਆ ਵੀ ਅਸੀਂ ਗੇਟ ਦੀ ਜਿਹੜੀ ਗੱਲ ਆ, ਅੱਜ ਆਪਾਂ ਆਏ ਆ ਗੇਟ ਦੀ, ਅਸੀਂ ਇਹੋ ਚਾਹੁੰਦੇ ਆ ਵੀ ਅੱਜ ਇਹ ਜਿਹੜਾ ਗੇਟ ਪੁੱਟਿਆ ਜਾਵੇ, ਗਲੀ ਜਿੱਦਾਂ ਪ੍ਰੋਪਰ ਅੱਗੇ ਬਣੀ ਸੀ ਉੱਦਾਂ ਬਣੇ, ਜੋ ਬਣਦੀ ਕਾਰਵਾਈ ਹੋਵੇ।
ਗਾਂਹ ਫੇਰ ਨਾ ਕਲੇ ਕੋਈ ਰਵੇ ਇਹਨਾਂ ਦੀ, ਲੜਾਈ ਝਗੜਾ ਨਿਬੜਿਆ ਰਵੇ।
ਹਾਂਜੀ।
ਅ, ਹਾਂਜੀ ਸਰ, ਮੁੰਡੇ ਪਿੰਡ ਜਿਹੜਾ ਗਲੀ ਪੁੱਟ ਕੇ ਸਰਕਾਰੀ ਕੋਈ ਕਿਸੇ ਨੇ ਗੇਟ ਅੱਗੇ ਕਰਕੇ ਲਗਾ ਲਿਆ, ਤੁਹਾਡੇ ਵੱਲੋਂ ਕੀ ਕਾਰਵਾਈ ਆ?
ਸਾਡੇ ਵੱਲੋਂ ਸਰ ਜਿਹੜੀ ਇਹ ਕਾਰਵਾਈ ਇਹ ਹੋਈ ਹੈ, ਜੋ ਗੇਟ ਇਹਨਾਂ ਨੇ ਲਾਇਆ ਵਾ ਸਰਕਾਰੀ ਥਾਂ 'ਚ, ਇਹਨਾਂ ਨੂੰ ਕਹਿ ਤਾ ਹੈ ਕਿ ਗੇਟ ਪੁੱਟ ਕੇ ਤੇ ਵਾਪਸ ਜਿੱਥੇ ਗੇਟ ਹੈਗਾ ਉੱਥੇ ਆਪਣਾ ਗੇਟ ਲਾਇਆ ਜਾਵੇ, ਤੇ ਗਲੀ ਜਿਹੜੀ ਸਰਕਾਰੀ ਪੁੱਟੀ ਗਈ ਆ ਕਿਹੜੇ ਅਧਿਕਾਰਾਂ ਨਾਲ ਪੁੱਟੀ ਗਈ ਆ, ਉਹ ਮੁੜ ਗਲੀ ਬਣਾਈ ਜਾਵੇ।
ਹੂੰ ਤੇ ਜਿਹੜੀ ਗਲੀ ਪੁੱਟੀ ਗਈ ਉਹਦੀ ਕੀ ਕਾਰਵਾਈ ਕੀਤੀ ਜਾਏਗੀ?
ਉਹਦੀ ਕਾਰਵਾਈ ਦੀ ਸਰ ਅਸੀਂ ਥਾਣੇ ਨੂੰ ਲਿਖਤਾ ਵਾ ਆਪਣੇ ਵੱਲੋਂ ਤੇ ਉੱਚ ਅਧਿਕਾਰੀਆਂ ਨੂੰ ਲਿਖ ਚੁੱਕੇ ਹਾਂ ਕਿ ਇਹਨਾਂ ਨੇ ਗਲੀ ਪੁੱਟੀ, ਆਪਣੀ ਰਿਪੋਰਟ ਭੇਜ ਚੁੱਕੇ ਹਾਂ।
ਅੱਜ ਤੁਸੀਂ ਗੇਟ ਪਟਾਉਣ ਵਾਸਤੇ ਆਏ ਹੋ, ਕੀ ਕਾਰਵਾਈ ਆ?
ਕਾਰਵਾਈ ਇਹ ਆ ਕਿ ਮੇਰੇ ਸੈਕਟਰੀ ਸਾਹਿਬ ਅੱਜ ਛੁੱਟੀ ਤੇ, ਉਹ ਆਏ ਨਹੀਂ ਸੀ ਨਾਲ, ਤੇ ਮੈਂ ਦੂਸਰੇ ਸੈਕਟਰੀ ਸਾਹਿਬ ਤੇ ਆਪਣੇ ਲੈ ਗਿਆ, ਪੀਓ ਸਾਹਿਬ ਵੀ ਛੁੱਟੀ ਤੇ ਆ, ਉਹ ਉਹਨਾਂ ਦੀ ਡਿਊਟੀ ਅਨੰਦਪੁਰ ਸਾਹਿਬ ਲੱਗੀ ਹੋਈ ਆ।
ਹੂੰ
ਤੇ ਇਸ ਕਰਕੇ ਅਸੀਂ ਆਪਣੇ ਵੱਲੋਂ ਜਿਹੜਾ ਵਾ ਥਾਣੇ ਨੂੰ ਲਿਖ ਚੁੱਕੇ ਆ ਗੇਟ ਪਟਾਉਣ ਲਈ। ਜਦੋਂ ਸਾਨੂੰ ਫੋਰਸ ਭੇਜਣਗੇ ਅਸੀਂ ਉਸ ਵੇਲੇ ਗੇਟ ਆਪਾਂ ਪਟਾ ਦੇਣਾ ਜੀ।
ਇਹਨਾਂ ਨੂੰ ਮਹੀਨੇ ਤੋਂ ਵੱਧ ਹੋ ਗਿਆ ਜੀ ਇਹ ਧੱਕੇ ਖਾਂਦਿਆਂ ਨੂੰ, ਤੇ ਇਹਨਾਂ ਕਾਰਵਾਈ ਕਿਉਂ ਨਹੀਂ ਹੋ ਰਹੀ ਇਹਨਾਂ ਤੇ?
ਕਾਰਵਾਈ ਜੀ ਮੇਰੇ ਕੋਲ ਜਦੋਂ ਕੇਸ ਆਇਆ, ਮੈਂ ਆਪਣੇ ਵੱਲੋਂ ਕੋਈ ਚਿੱਠੀ ਵਿਹਾਰ, ਮੈਂ ਆਪਣੇ ਵੱਲੋਂ ਜਿੰਨੇ ਵੀ ਚਿੱਠੀ ਹੈ ਨਾ ਵੀਡੀਓ ਵੱਲੋਂ ਥਾਣੇ ਨੂੰ ਲਿਖ ਦਿੱਤੀਆਂ ਗਈਆਂ ਵਾ, ਉੱਚ ਅਧਿਕਾਰੀਆਂ ਨੂੰ ਲਿਖ ਦਿੱਤੀਆਂ, ਆਪਣੇ ਸਾਡੇ ਵੀਡੀਓ ਪੱਧਰ ਤੇ ਕੋਈ ਵੀ ਚਿੱਠੀ ਰੁਕੀ ਨਹੀਂ ਹੈਗੀ ਕਾਰਵਾਈ ਦੀ।
ਕਾਲਜ 'ਚ ਹੈ ਨਹੀਂ।
ਅੱਛਾ ਜੀ।
ਸਰ, ਕੀ ਮਾਮਲਾ ਹੈ ਜਿਹੜਾ ਮੁੰਡੇ ਪਿੰਡ ਦੀ ਇੱਕ ਪਾਰਟੀ ਆ ਤਾਂ ਤੁਹਾਡੇ ਕੋਲ ਦਰਖਾਸਤ ਨਾਲ ਜਾਣ ਬੁੱਝ ਕੇ ਖੱਜਲ ਖਰਾਬ ਕੀਤਾ ਜਾ ਰਿਹਾ?
ਖੱਜਲ ਖੁਆਰ ਨਹੀਂ ਹੋ ਰਿਹਾ, ਉਹ ਸਾਰੀ ਕਾਰਵਾਈ ਹੋ ਰਹੀ ਹੈ।
ਹੂੰ
ਤੇ ਜਿਹੜਾ ਵੀਰਵਾਰ ਲੈਟਰ ਬਣਾਏ ਸੀਗੇ, ਉਦੋਂ ਵੀ ਤੁਸੀਂ ਆਏ ਸੀਗੇ ਦਫ਼ਤਰ, ਤੇ ਉਦੋਂ ਤੁਹਾਡੇ ਸਾਹਮਣੇ ਲੈਟਰ ਬਣ ਗਏ ਸੀਗੇ।
ਹੂੰ ਜੀ।
ਤੇ ਉਹ ਤੋਂ ਬਾਅਦ ਵੀ ਸ਼ੁੱਕਰਵਾਰ ਮੈਂ ਇੱਥੇ ਸੀਗਾ, ਸਾਰਾ ਦਿਨ ਮੇਰਾ ਇੱਥੇ ਹੀ ਲੱਗਿਆ, ਤੇ ਵਿੱਚ ਸ਼ਨੀਵਾਰ ਆ ਗਿਆ। ਤੇ ਅੱਜ ਮੈਂ ਇਹਨਾਂ ਦੇ ਸਾਹਮਣੇ ਹੀ ਉੱਥੇ ਜਿਹੜਾ ਆਪਣੇ ਕਲਰਕ ਹੈਗਾ, ਸੁਪਰਡੈਂਟ ਆਪਣਾ ਹੈਗਾ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਵੀ ਲੈ ਗਿਆ ਸੀਗਾ ਸੇਵਾਦਾਰ, ਅੱਗੇ ਥਾਣੇ ਵਾਲਿਆਂ ਨੇ ਰਿਸੀਵ ਨਹੀਂ ਕੀਤੀ ਹੈਗੀ। ਉਹ ਜਿਹੜਾ ਮੇਨ ਹੈਗਾ ਸੀ, ਜਿਹੜਾ ਕੋਈ ਡਾਕ ਲੈਂਦਾ, ਉਹ ਹੈ ਨਹੀਂ ਸੀਗਾ ਉੱਥੇ।
ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਦੋ ਦਿਨ ਬਾਅਦ ਜੇ ਕੋਈ ਨਹੀਂ ਕੋਈ ਅ, ਤੁਹਾਡਾ ਕਹਿਣ ਮੁਤਾਬਕ ਚੱਲਣਗੇ ਤਾਂ ਅਸੀਂ ਕਾਰਵਾਈ ਕਰਾਂਗੇ, ਕਿ- ਕਿਉਂ ਨਹੀਂ ਕਰ ਰਹੇ ਤੁਸੀਂ?
ਕਾਰਵਾਈ ਤਾਂ ਫਿਰ ਹੁਣ ਕਰਾਂਗੇ ਹੀ। ਅੱਜ ਵੀ ਮੈਂ ਇੱਥੇ ਹੀ ਹਾਂ ਸਵੇਰ ਦਾ, ਅੱਜ ਅੱਜ ਵੀ ਮੈਂ ਅੱਜ ਵੀ ਮੈਂ ਸਵੇਰ ਦਾ ਇੱਥੇ ਹੀ ਹਾਂ, ਅੱਜ ਵੀ ਮੈਂ ਸਵੇਰ ਦਾ ਇੱਥੇ ਹੀ ਹਾਂ।
ਨਹੀਂ ਜੀ, ਚਿੱਠੀਆਂ ਜੇ ਉਹ ਸੇਵਾਦਾਰ ਖਲੋਤਾ, ਚਿੱਠੀਆਂ ਜੇ ਸੇਵਾਦਾਰ ਉਹ ਲੈ ਕੇ ਖਲੋਤਾ ਜੇ, ਕਿਤੇ ਨਹੀਂ ਗਈਆਂ ਜੀ, ਕਿਤੇ ਨਹੀਂ ਗਈਆਂ ਚਿੱਠੀਆਂ। ਚਿੱਠੀਆਂ ਅਜੇ ਵੀ ਸੇਵਾਦਾਰ ਦੇ ਕੋਲ ਉਹ ਪਈ- ਪਈਆਂ ਜੇ।
ਜੇ ਦਫ਼ਤਰ ਜਾ ਕੇ ਕਾਰਵਾਈ ਕਰੂੰਗਾ।
ਸਰ, ਕੋਈ ਉੱਤੋਂ ਕੋਈ ਪ੍ਰੈਸ਼ਰ ਪੁਸ਼ਰ ਕੋਈ ਤੁਹਾਡੇ ਤੇ ਕੋਈ ਪੈ ਰਿਹਾ ਨਾ?
ਕੋਈ ਪ੍ਰੈਸ਼ਰ ਨਹੀਂ ਹੈਗਾ ਕਿਸੇ ਦਾ, ਕੋਈ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ।
ਸਾਨੂੰ ਵੀ ਦੱਸਣ ਨਾ ਫਿਰ।
ਹੂੰ।
ਮੈਨੂੰ ਅੱਜ ਤੱਕ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ।
ਸੱਤਰ ਫੁੱਟ ਤੇ ਬੂਹਾ ਲਵਾਇਆ, ਇਹਨਾਂ ਦੀ ਸਹਿਮਤੀ ਨਾਲ ਲੱਗਾ ਵਾ। ਜੇ ਸਰਪੰਚ ਗਿਆਰਾਂ ਤਰੀਕ ਨੂੰ ਇਹਨਾਂ ਨੂੰ ਲਿਖਤੀ ਦੇ ਕੇ ਗਿਆ ਵਾ, ਉਦਣ ਕਿਉਂ ਨਹੀਂ ਇਹਨਾਂ ਸਰਪੰਚ ਲਿਖ ਕੇ ਦੇ ਕੇ ਗਿਆ ਵੀ ਗਿਆਰਾਂ ਉਹਨਾਂ ਨੇ ਅੱਧ ਚ ਗਲੀ ਚ ਲਿਆਣ ਕੇ ਬੂਹਾ ਲਾਇਆ? ਕਿਉਂ ਮੁੜ ਮੁੜ ਅਸੀਂ ਸਰਪੰਚ ਨੂੰ ਬਚਾਉਣ ਦੇ? ਕੀ ਲਿਆ ਸਰਪੰਚ ਕੋ ਇਹਨਾਂ ਨੇ? ਕਿਉਂ ਨਹੀਂ ਸਾਨੂੰ, ਅਸੀਂ ਦਸ ਦਿਨ ਹੋ ਗਏ ਆ ਤੁਰੇ ਫਿਰਦੇ ਨੂੰ, ਸਾਨੂੰ ਖੱਜਲ ਖਰਾਬ, ਸਾਨੂੰ ਇਹ ਦੱਸਣ।
ਕਿਉਂ ਤੁਹਾਨੂੰ ਖੱਜਲ ਖਰਾਬ ਕੀਤਾ ਜਾ ਰਿਹਾ? ਇਹਦੇ ਜ਼ਿੰਮੇਵਾਰ ਕੌਣ ਹੈ?
ਬੀਓ ਸਾਹਿਬ ਆ ਵੇਖੋ, ਬੀਡੀਓ ਸਾਹਿਬ ਨੇ ਲਿਖ ਕੇ ਦੇਤਾ ਵਾ ਵੀ ਜੇ ਨਹੀਂ ਬੀਓ ਸਾਹਿਬ ਕਾਰਵਾਈ ਕਰਦੇ ਤੇ ਬੀਓ ਸਾਹਿਬ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ। ਸਾਨੂੰ ਪਹਿਲੀਆਂ ਚਿੱਠੀਆਂ ਤੇ ਵੀ ਲਿਖ ਕੇ ਦਿੱਤਾ ਵਾ, ਆ ਵੇਖੋ।
ਅਸੀਂ ਸਾਰੀਆਂ ਪਹਿਲੀ ਚਿੱਠੀ ਤੇ ਵੀ ਲਿਖ ਕੇ ਦਿੱਤਾ ਵਾ, ਉਦੋਂ ਵੀ ਅਸੀਂ ਦਰਖਾਸਤ ਜਿਹੜੀ ਬੀਓ ਸਾਹਿਬ ਤੇ ਵੀ ਦੇ ਕੇ ਗਏ ਆ ਵੀ ਇਹ ਮਿਲੀ ਭੁਗਤ ਨਾ ਹੋਣ ਡਿਆ ਵਾ ਬੀਓ ਸਾਹਿਬ ਦੀ ਨਾਲ, ਕਿਉਂ ਨਹੀਂ ਕਾਰਵਾਈ ਕਰਨ ਦਿਆ ਸਾਨੂੰ ਦੱਸਣ। ਕੀ ਲਿਆ ਇਹਨਾਂ ਨੇ?
ਮੇਰੀ ਕੋਈ ਮਿਲੀ ਭੁਗਤ ਨਹੀਂ ਕਿਸੇ ਨਾਲ ਹੈਗੀ।
ਤੇ ਫਿਰ ਕਾਰ ਅੱਜ ਪੱਚੀ ਦਿਨ ਹੋ ਗਏ, ਕਿਉਂ ਨਹੀਂ ਕਾਰਵਾਈ ਕਰਦੇ ਅਸੀਂ?
ਨਹੀਂ, ਤੁਹਾਡੇ ਸਾਹਮਣੇ ਜ- ਤੁਹਾਡੇ ਸਾਹਮਣੇ ਮੈਂ ਲੈਟਰ ਬਣਾਏ ਨਹੀਂ ਹੈਗੇ।
ਅੱਜ ਕਿੰਨੇ ਛੇ ਦਿਨ ਹੋ ਗਏ, ਦੋ ਦਿਨਾਂ ਦਾ ਟਾਈਮ ਲਿਆ, ਛੇ ਦਿਨ ਹੋ ਗਏ ਲੈਟਰ ਤੇ ਤੁਹਾਡਾ ਸੇਵਾਦਾਰ ਉਹ ਖਲੋਤਾ, ਪੁੱਛੋ ਮਾਰੋ ਆਵਾਜ਼ ਸੇਵਾਦਾਰ ਨੂੰ ਵੀ ਲੈਟਰ ਕਿੱਥੇ ਆ।
ਹੁਣ ਤੇਰੇ ਸਾਹਮਣੇ ਪਰਮਜੀਤ ਨਾਲ ਗੱਲ ਕਰਕੇ ਹਟਿਆ ਮੈਂ।
ਭਾਜੀ ਜਿੰਨਾ ਚਿਰ ਤੁਸੀਂ ਆਰਡਰ ਨਾ ਦਿਓਗੇ ਸੇਵਾਦਾਰ ਕਿੱਦਾਂ ਦੇ ਕੇ ਆਊਗਾ?
ਸੇਵਾਦਾਰ ਤੇ ਤੁਹਾਡੇ ਆਖੇ ਲੱਗਣੇ ਆ ਜੀ। ਜੇ ਤੁਸੀਂ ਕਹੋਗੇ ਜੇ ਤੁਸੀਂ ਕਹੋਗੇ ਨਾ ਤੇ ਫਿਰ।
ਭਰਾ ਮੇਰਾ, ਮੇਰੀ ਗੱਲ ਮੇਰੀ ਗੱਲ ਸੁਣ, ਆਪਾਂ ਸਾਈਨ ਕਰਕੇ ਨੰਬਰ ਲਵਾ ਕੇ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ
ਅੱਛਾ, ਸੇਵਾਦਾਰ ਤੁਹਾਡੇ ਆ ਨਾ, ਤੁਹਾਡੇ ਆਖੇ ਕਿਉਂ ਨਹੀਂ ਲੱਗਦੇ?
ਵੇਖ ਵੇਖੋ ਜੀ, ਜੇ ਸੱਤਰ ਫੁੱਟ ਦੇ ਨਾਲ ਗੇਟ ਲਵਾਇਆ ਸਰਪੰਚ ਇਹਨਾਂ ਨੂੰ ਚਿੱਠੀ ਇਹ ਆਂਦੇ ਇਹ ਲਿਖ ਕੇ ਦੇ ਗਏ ਆ ਵੀ ਸਾਡੀ ਬਿਨਾਂ ਹਾਜ਼ਰੀ ਤੋਂ ਜਿਹੜਾ ਵਾ ਉਹਨਾਂ ਨੇ ਆਪਣੀਆਂ ਇੱਟਾਂ ਪੁੱਟੀਆਂ ਵਾ।
ਪਰਮਜੀਤ ਨੂੰ ਫੜਾਤੇ ਨਾ।
ਇਹਨਾਂ ਨੇ ਉਦੋਂ ਦੀ ਬਣਦੀ ਕਾਰਵਾਈ ਉਹਨਾਂ ਤੇ ਕਿਉਂ ਨਹੀਂ ਕੀਤੀ? ਗਿਆਰਾਂ ਤਰੀਕ ਦਾ ਸਰਪੰਚ ਲਿਖ ਕੇ ਦੇ ਕੇ ਗਿਆ, ਫਿਰ ਇਹਨਾਂ ਨੂੰ ਉਹਨਾਂ ਦੇ ਕਾਰਵਾਈ ਕਿਉਂ ਨਹੀਂ ਕੀਤੀ ਇਹਨਾਂ ਨੇ?
ਸੀ ਸੀਐਮ ਸਾਹਿਬ ਦਾ ਕਹਿਣਾ ਹੈ ਕਿ ਜੇ ਦਫ਼ਤਰ ਦੇ ਵਿੱਚ ਕੋਈ ਖੱਜਲ ਖੁਆਰੀ ਕਰਦਾ ਤਾਂ ਤੁਰੰਤ ਕਾਰਵਾਈ ਹੋਵੇ। ਕੀ ਮੰਗ ਕਰਦੇ ਜੀ?
ਸਾਡੀ ਤੇ ਵੇਖੋ ਜੀ ਇੱਕ ਤੇ ਦੋ ਖੱਜਲ ਖਵਾਰੀ ਹੋਣ ਡਈ ਆ। ਅਸੀਂ ਜੇ ਬਲਾਕ ਜਾਂਦੇ ਉੱਥੇ ਨਹੀਂ, ਸਾਡਾ ਤੇ ਫੋਨ ਚੁੱਕਣੋਂ ਹਟ ਗਿਆ ਉਦੋਂ ਦਾ, ਚੁੱਕਣ ਦੱਸਣ ਸਾਨੂੰ ਵੀ ਅਸੀਂ ਇੱਥੇ ਹੈਗੇ ਆ, ਤੁਸੀਂ ਮਿਲ ਸਕਦੇ।
ਕੀ ਮੰਗ ਕਰਦੇ ਸੀਐਮ ਸਾਹਿਬ ਤੋਂ?
ਅਸੀਂ ਤੇ ਇਹੋ ਮੰਗ ਕਰਦੇ ਆ ਵੀ ਜੋ ਵੀ ਬਣਦਾ ਵਾ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜਾ ਸਾਨੂੰ ਖੱਜਲ ਖਰਾਬ ਇਹੋ ਜਿਹੇ ਮਹਿਕਮੇ ਖੱਜਲ ਖਰਾਬ ਕਰਨ ਦੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਾਂ, ਠੀਕ ਹੈ ਜੀ।
ਸਰ, ਕੋਈ ਸਰਪੰਚ ਨਾਲ ਕੋਈ ਰਿਸ਼ਤੇਦਾਰੀ ਆ ਕਿ ਜਾਂ ਕੋਈ ਉਹੋ ਜਿਹਾ ਮਾਮਲਾ ਕੋਈ ਦਿੱਤਾ ਹੋਊ ਕੋਈ ਉਹਨਾਂ ਤੁਹਾਨੂੰ?
ਨਹੀਂ ਜੀ ਨਹੀਂ, ਮੇਰੀ ਇੱਥੇ ਕਿਸੇ ਨਾਲ ਕੋਈ ਰਿਸ਼ਤੇਦਾਰੀ ਨਹੀਂ। ਮੈਂ ਤਾਂ ਹੈ ਹੀ ਪਟਿਆਲੇ ਤੋਂ, ਮੈਂ ਕਿਸੇ
ਵੇਖੋ ਜੀ,
ਫਿਰ ਕੋਈ
ਨੂੰ ਮੈਂ ਕਿਸੇ
ਰਿਸ਼ਤੇਦਾਰੀ ਤੋਂ ਵੱਧ ਕੇ ਵਿਹਾਰ ਕੀਤਾ ਜਾ
ਜੇਬ ਜੂਬ ਗਰਮ ਕੀਤੀ ਫਿਰ?
ਨੂੰ ਕੋਈ ਜਾਣਦਾ ਵੀ ਨਹੀਂ ਹੈਗਾ ਇੱਥੇ।
ਰਿਹਾ।
ਫਿਰ ਸਰ, ਜੇਬ ਜੂਬ ਗਰਮ ਕੀਤੀ, ਕਿਉਂ ਨਹੀਂ ਕਾਰਵਾਈ ਕਰ ਰਹੇ?
ਕੁਛ ਨਹੀਂ, ਕੁਛ ਨਹੀਂ।
ਫਿਰ ਕਾਰਵਾਈ ਕਿਉਂ ਨਹੀਂ ਕਰ ਰਹੇ ਤੁਸੀਂ?
ਕਾਰਵਾਈ ਕਰ ਰਹੇ ਹਾਂ, ਕਾਰਵਾਈ ਚੱਲ ਤਾਂ ਰਹੀ ਹੈ। ਹੁਣ।